ਇੱਕ ਬੰਨੇ ਮਿੱਟੀ ਦਾ ਕੰਮ, ਇੱਕ ਬੰਨੇ ਆਪਣਾ ਸਪਰੇਅ ਦਾ। ਸਪਰੇਅ ਜਿਹੜੀ ਆਪਾਂ ਇਹਨੂੰ ਮਾਰਨ ਡਏ ਆ ਜੌਂਦਰ ਵਾਲੀ, ਥੋੜ੍ਹਾ ਜਿਹੜੀ ਪਿੰਡ ਵਾਲੀ ਸਾਈਡ ਕਣਕ ਵਾ, ਇਹਦੇ ਵਿੱਚ ਜਿਹੜੀਆਂ ਜੌਂਦਰ ਤੋਂ ਦਵਾਈਆਂ ਪੈਂਦੀਆਂ, ਉਹ ਹੁਣ ਆਪਾਂ ਇਸ ਟਾਈਮ ਕਰਨ ਡਏ ਆ ਜੀ। 2,4-D ਤੇ ਇੱਕ ਦਵਾਈ ਹੋਰ ਆ ਨਾਲ, ਇਹ ਵੀ ਤੁਹਾਨੂੰ ਦੱਸਦਾ ਕਿਹੜੀ ਕਿਹੜੀ। ਤੇ ਹੁਣ ਬਾਕੀ ਮਸ਼ੀਨਾਂ ਦਾ ਕੰਮ। ਕਿੰਨੇ ਰਹਿ ਗਏ ਆਪਣਾ ਥਾਂ ਉੱਥੇ? ਅੱਜ ਪੈ ਜੂਗਾ ਨਾ? ਗੁੱਦਿਆਂ ਗੱਦਿਆਂ ਵਾਲਾ ਵੀ ਨਿਬੇੜ ਆਇਓ ਚੰਗਾ। ਪਹਿਲਾਂ ਥੱਲਿਓਂ ਲੱਦ ਲਿਓ, ਉੱਚੀ ਨਾ ਲੱਦਿਓ। ਆਪੋ ਆਪਣਾ ਪਾ ਕੇ ਤੇਲ ਸ਼ੇਲ ਤੇ ਤੁਰਦੇ ਆ। ਓ ਗੁੜਕਾ ਕੱਢ ਲਾ ਓਏ। ਕੀ ਆ?
ਓਨਲੀ 12 ਵੋਲਟ ਕਰਨੀ ਪੈਣੀ।
ਸਟਾਰਟ ਨਹੀਂ ਹੁੰਦੀ। ਇਹਦੇ ਵਿੱਚ ਸੈਂਸਰ ਸੁੰਸਰ ਆ ਯਾਰ।
ਸੈਂਸਰ ਹੈ ਸਾਰੇ, ਸਾਰੇ ਸੈਂਸਰ।
ਤੇ ਕੱਢ ਦੋ ਸੈਂਸਰ, ਸਿੱਧੀ ਡਾਇਰੈਕਟ ਕਰਾ ਲਓ ਕੇਬਲ।
ਨਹੀਂ, ਆਪਾਂ ਪੰਪ ਬਦਲਣਾ ਪੈਣਾ ਫਿਰ।
ਕਿਉਂ?
ਹਾਂ, ਪੰਪ ਉਹਦੇ ਟਰੈਕਟਰ ਨਾਲ ਦਾ ਟਰੈਕਟਰ ਤੇ।
ਜਿਹੜਾ ਸਾਡੇ ਵਾਲਾ ਟਰੈਕਟਰ ਉਹਦੇ ਨਾਲ ਦਾ? ਹਾਂ। ਤੇ ਉਹ ਹੋ ਹੀ ਜਾਂਦਾ ਸਿੱਧਾ।
ਹੋ ਜਾਂਦਾ ਵਾ, ਪਰ ਸਾਰਾ ਕੁਝ ਡੱਬੀ ਡੁੱਬੀ ਸਾਰਾ ਕੁਝ ਲਾਹੁਣਾ ਪੈਣਾ ਵਾ।
ਤੇ ਫੇਰ ਕਿਹੜੀ ਗੱਲ ਆ, ਇਹ ਲਾਹ ਕੇ ਰੱਖ ਲਓ।
ਆਹ ਚੀਜ਼ ਨਹੀਂ ਆ ਥੱਲੇ ਦੀ ਆ ਤਾਰਾਂ ਆਉਂਦੀਆਂ ਵਾ।
ਆਹੋ।
ਫਿਲਟਰ ਨਹੀਂ ਨਾ ਹੁੰਦਾ?
ਆਹੋ।
ਫਿਲਟਰ ਦੇ ਵਿਚ ਉਹਦਾ ਜੇਹੜਾ ਐਕਸੀਲੇਟਰ ਉਹਦਾ ਕਨੈਕਸ਼ਨ ਦਿੱਤਾ ਵਾ।
ਅੱਛਾ।
ਉਹਦੇ ਵਿੱਚ ਹੁਣ ਤਾਰਾਂ ਰਾਹੀਂ ਐਕਸੀਲੇਟਰ ਇੱਕ ਰਾਹੀਂ ਘੱਟ ਜਾਣਾ ਵਾ, ਇੱਕ ਰਾਹੀਂ ਤੇਜ਼ ਜਾਣਾ ਵਾ। ਉਹਨੇ ਗਾੜੀ ਪੰਪ ਨੇ, ਫਿਲਟਰ ਨੇ ਤੇਲ ਤਾਂ ਪੰਪ ਨੂੰ ਦੇਣਾ ਵਾ, ਉਹ ਹਿਸਾਬ ਨਾਲ।
ਇਹ ਐਸੇ ਦੀ ਆ ਯਾਰ, JCB ਤੇ ਮਾੜਾ ਜਿਹਾ ਸੈਲਫ ਮਾਰ, ਸਟਾਰਟ ਹੋ ਜਾਂਦੀ ਆ। ਆਪੋ ਆਪਣੇ ਕੰਮਾਂ ਦੇ ਸਾਰੇ ਡਟੇ ਆ, ਜਿਹਨੂੰ ਜਿਹੜਾ ਕੰਮ ਆ ਅਗਲਾ ਖਿੱਚੀ ਆਉਂਦਾ। ਜ਼ਿੰਦਗੀ ਹੋਰ ਦਿਖਾਉਣਾ ਆਪਣਾ ਇਹ ਬੋਹੜਾ ਵੀਰ ਆ, ਇਹਨਾਂ ਨੂੰ ਇਸ ਪਾਣੀ ਦੇ ਨਾਲ ਸਭ ਤੋਂ ਵੱਡਾ ਨੁਕਸਾਨ ਇਹਨਾਂ ਨੂੰ ਹੋਇਆ। ਇਹਨਾਂ ਦੀ ਸਾਰੀ ਪੈਲੀ ਹਿਸਾਬ ਨਾਲ ਇੱਥੇ ਮੰਡ ਦੇ ਵਿੱਚ ਹੀ ਬੜੀ ਉੱਚੀ ਜ਼ਮੀਨ ਸੀ ਤੇ ਵੀ ਠੀਕ ਪਰਿਵਾਰ ਵਧੀਆ ਆਪਦਾ ਮੱਝਾਂ ਮੁੱਝਾਂ ਤੋਂ ਗੁਜ਼ਾਰਾ ਦੇ ਨਾਲ ਪੈਲੀ ਬੰਨਾ ਸੀ ਤੇ ਸਾਰਾ ਕੁਝ ਇੱਧਰ ਦੇਖੋ ਕੰਧਾਂ ਕੋਲੇ ਢਹਿ ਗਏ। ਹੁਣ ਮੱਝਾਂ ਵਾਸਤੇ ਛੰਨਾ ਛੁੰਨਾ ਪਾ ਕੇ ਤੇ ਜ਼ਮੀਨ ਸਾਰੀ 'ਚ ਵੀ ਰੇਤਾ ਪੈ ਗਈ ਆ।
ਇਹਦੇ ਘਰੇ ਆਏ ਆ। ਕੀ ਗੱਲ, ਉੱਠਿਆ ਨਹੀਂ ਅਜੇ?
ਉੱਚੀ ਬੁੱਧੀ ਹੋਏ ਫਿਰ ਤਾਂ ਕੁੜੀ ਆ 2 ਵਜੇ ਉੱਠ।
ਲੈ ਹਾਂ ਜਵਾਨਾ, ਮੈਂ ਤੁਹਾਡੇ ਡੇਰੇ ਦੀ ਫੇਮ ਬਣਾ ਲੈਂਦਾ ਗਾ।
ਮੇਰੇ ਬਾਬਾ।
ਬਾਲ ਅੱਗ ਅੱਜ।
ਹਾਂ।
ਅੱਗ ਬਾਲਣ ਦਾ ਤਜਰਬਾ ਵੇਖ ਲਾ ਮੁੰਡੇ ਨੂੰ ਹੈਗਾ ਕਿ ਨਹੀਂ। ਹੁਣ ਆਪਣਾ ਮੇਨ ਜਿਹੜਾ ਸੀ, ਜਿੱਦਾਂ ਵੀ ਨਕਸ਼ਾ ਤਿਆਰ ਹੋ ਗਿਆ ਪੈਲੀ ਦਾ, ਇੱਕੋ ਟੋਆ ਰਹਿ ਗਿਆ ਆਪਣਾ ਜਿਹੜਾ ਮੇਨ ਆ ਜਿਹੜਾ। ਇੱਥੋਂ ਆਪਾਂ ਵੱਟ ਸਿੱਧੀ ਕਰਤੀ ਹੁਣ। ਜੋਰਾਂ ਸ਼ੋਰਾਂ ਨਾਲ ਲੱਗਾ ਕੰਮ, ਉਧਰਲੇ ਬੰਨੇ ਲੀਹ ਨਹੀਂ ਤਿਆਰ ਹੋਣ ਡਈ। ਹੁਣ ਇੱਧਰੋਂ ਆਹ ਟੋਆ ਕੱਲਾ ਪੂਰ ਕੇ ਇੱਥੋਂ ਸਿੱਧੀ ਵੱਟ ਹੋ ਗਈ ਹੁਣ ਆਪਣੀ। ਇੱਥੋਂ ਸਿੱਧੀ ਉਹ ਖੰਭੇ ਵੱਲ ਨੂੰ ਵੱਟ ਲੈ ਜਾਂਗੇ, ਖੱਤਾ ਵਧੀਆ ਤਿਆਰ ਹੋ ਜੂ। ਤੇ ਅੱਜ ਆਪਣਾ ਇੱਥੇ ਕੰਮ ਸਾਰੀ ਦਿਹਾੜੀ। ਪੂਰੇ ਜੋਰਾਂ ਸ਼ੋਰਾਂ ਨਾਲ ਹੀ ਕੰਮ ਚਲਾਉਣਾ ਪੈਣਾ, ਕਿਉਂਕਿ ਹੁਣ ਦਿਨ ਰਹਿ ਗਏ ਥੋੜ੍ਹੇ। ਆਹ ਵੱਟ ਵਾ ਆਪਣੀ ਹੁਣ ਮੇਨ, ਇਹ ਤੋਂ ਪਰਾਂ ਨਹੀਂ ਮਿੱਟੀ ਗੇਰਨੀ। ਸਭ ਤੋਂ ਪਹਿਲਾਂ ਅੱਜ ਸਾਰੇ ਟਰੈਕਟਰਾਂ ਨੇ ਆਹ ਟੋਆ ਪੂਰਨਾ ਵਾ। ਇਹ ਪੂਰ ਕੇ ਤੇ ਮੁੜ ਕੇ ਆਹ ਵੱਟ ਨੂੰ ਸਿੱਧਾ ਆਪਾਂ ਪੂਰਨਾ ਜਿੰਨਾ ਪੂਰਿਆ ਗਿਆ, ਠੀਕ ਆ ਨਾ? ਆਹ ਪਹਿਲਾਂ ਪੂਰਨਾ ਅੱਜ ਸਾਰੀ ਦਿਹਾੜੀ 'ਚ। ਹਾਂ, ਇੱਥੋਂ ਸਿੱਧੀਆਂ ਟਰਾਲੀਆਂ ਬੈਕ ਧੱਕੀ ਜਾਓ, ਪਰਲੇ ਬੰਨੇ ਲੀਹ ਨਹੀਂ ਨਾ ਬਣਦੀ ਆਪਣੀ। ਇੱਥੋਂ ਸਿੱਧੀਆਂ ਬੈਕ ਧੱਕੀ ਜਾਓ ਟਰਾਲੀਆਂ। ਹੁਣ ਇਹਨਾਂ ਦਾ ਗੱਫਾ ਪਾਣੀ ਲੈ ਕੇ ਆਉਣੇ, ਅੱਜ ਲੇਟ ਹੋ ਗਏ ਥੋੜ੍ਹਾ ਜਿਹਾ ਕੰਮ ਚਲਾਉਣ। ਜਿੱਥੇ ਰੇਤ ਆ ਜ਼ਿਆਦੀ ਪੈਂਦੀ, ਉੱਥੇ ਸਗੋਂ ਲੀਹ ਜਿਹੜੀ ਆ ਵਧੀਆ ਤੁਰ ਪੈਂਦੀ ਆ। ਬਸ।
ਹੁਣ ਸਾਰੇ ਵੀਰਾਂ ਨੂੰ ਛਕਾ ਕੇ ਗੱਫਾ ਪਾਣੀ ਤੇ ਚੱਲਦੇ ਆਂ, ਫੇਰ ਮਿਲਦੇ ਆਂ ਦੁਪਹਿਰੋਂ ਬਾਅਦ। ਓਏ ਉਹਦੇ ਮੋਬਾਈਲ ਤੇ ਇੱਕ ਅੱਧੀ ਬਣਾ ਲਿਆ ਕਰੀਂ ਯਾਰ, ਉਹ ਜਿਹੜਾ ਆਈਫੋਨ ਵਾਲਾ। ਹੁਣ ਬਣਾਈ ਅੱਜ? ਚੱਲ ਸ਼ਾਮਾਂ ਤੱਕ ਬਣਾ ਲਾ ਫਿਰ। ਹੁਣ ਸਾਰਿਆਂ ਨੂੰ ਛਕਾ ਕੇ ਗੱਫਾ ਪਾਣੀ। ਆਹ ਬੀਜੇ ਦੀ ਰੋਟੀ ਓ। ਆਹੋ, ਆ ਚੇਤੇ ਨਾਲ ਚੰਗਾ। ਤੇ ਆਪ ਛਕਾ ਕੇ ਸਾਰਿਆਂ ਨੂੰ ਸਬਜ਼ੀ ਸੁਬਜ਼ੀ ਪੂਰੀ ਆ ਜੇ ਚੰਗਾ। ਜੇ ਵਰਤਾਵਾ ਵਧੀਆ ਹੋਵੇ ਫੇਰ ਸਾਰਾ ਕੁ ਹੋ ਜਾਂਦਾ।
ਹਾਂ, ਆ ਗਿਆ, ਆ ਗਿਆ। ਇਹ ਲਾਲਾ ਚੈਨ ਜੀ ਫਿਰ ਗਈ ਦਾ। ਉਹਨੇ ਖਾਣੀ ਆ। ਤੂੰ ਮੋਹਨ ਨੂੰ ਟਾਈਮ ਨਾਲ ਛੱਡ ਦਿਆ ਕਰੋ, ਠੀਕ ਹੈ ਨਾ? ਐ ਮੋਹਨ ਨੂੰ ਤੰਗ ਨਾ ਕਰਿਆ ਕਰੋ ਸਾਰੇ ਜਣੇ।
ਠੀਕ ਆ।
ਤੁਸੀਂ ਰਾਤੀਂ ਮੋਹਨ 3-4 ਘੰਟੇ ਰੱਖਿਆ ਵਾ।